ਹਾਂਜੀ, ਅਸੀਂ ਲੱਗੇ ਸੀਗੇ ਅੰਬ ਦਾ ਆਚਾਰ ਪਾਉਣ। ਅੰਬੀਆਂ ਧੋ ਲਈਆਂ ਜੀ ਤੇ ਹੁਣ ਲੱਗੇ ਸੀਗੇ ਅਸੀਂ ਕੱਟਣ। ਪਹਿਲਾਂ ਕਰਦ ਗੈਲ ਕੱਟਣ ਲੱਗੀ ਸੀਗੀ, ਫਿਰ ਮੈਂ ਚਾਪੜ ਲੈ ਆਂਦਾ। ਮੈਂ ਕਿਹਾ ਚਲੋ ਚਾਪੜ ਗੈਲ ਕੱਟਦੇ ਹਾਂ। ਚਾਪੜ ਗੈਲ ਥੋੜ੍ਹੀਆਂ ਜਿਹੀ ਛੇਤੀ ਕੱਟ ਹੋ ਜਾਂਦੀਆਂ ਜੀ। ਆਹ ਥੱਲੇ ਗਿਰ ਗਈ ਤੀ, ਸਾਫ਼ ਕਰਕੇ ਰੱਖਤੀ ਮੈਂ। ਅੰਬੀਆਂ ਦੇ ਟੋਟੇ ਥੋੜ੍ਹੇ ਜਿਹੇ ਬਰੀਕ ਹੀ ਕਰਨੇ ਆ, ਮੋਟੇ ਨਹੀਂ ਜ਼ਿਆਦਾ ਕਰਨੇ ਹੈਗੇ। ਅਤੇ ਆਪਾਂ ਜਿਹੜਾ ਇਹਦੇ ਵਿੱਚ ਤੇਲ ਪਾਉਣਾ, ਉਹ ਘਾਣੀ ਦਾ ਹੀ ਕੱਢਿਆ ਹੋਇਆ ਪਾਵੇ। ਜਿਹੜਾ ਸਰ੍ਹੋਂ ਦੀ ਘਾਣੀ ਕਢਾਉਂਦੇ ਆ ਨਾ ਆਪਾਂ, ਉਹਦਾ ਹੀ ਤੇਲ ਪਾਵੇ, ਵਧੀਆ ਹੁੰਦਾ ਉਹ ਜੀ। ਮੁੱਲ ਦਾ ਤੇਲ ਇੰਨਾ ਖਾਸ ਵਧੀਆ ਨਹੀਂ ਹੁੰਦਾ ਜੀ। ਅਤੇ ਆਹ ਬਰੀਕ ਬਰੀਕ ਟੋਟੇ ਕਰ ਲਏ, ਗੁਠਲੀਆਂ ਅਲੱਗ ਕੱਢਤੀਆਂ ਮੈਂ। ਅੰਬੀਆਂ ਧੋ ਲਈਆਂ ਸੀਗੀਆਂ ਸਵਾਰ ਕੇ ਜੀ। ਐਂ ਤਾਂ ਤੁਸੀਂ ਕਰਦ ਗੈਲ ਵੀ ਕੱਟ ਸਕਦੇ ਆ, ਪਰ ਕਰਦ ਗੈਲ ਥੋੜ੍ਹਾ ਜਿਹਾ ਟਾਈਮ ਲੱਗਦਾ। ਅੰਬੀਆਂ ਸੁਕਾਉਣ ਲੱਗੇ ਆ ਜੀ। ਧੁੱਪਾਂ ਦੇ ਵਿੱਚ ਰੱਖ ਦੇਣੀ।
ਸੋਨੀ ਕਿਆ ਕਰੀ ਜਾਂਦੀ? ਚਾਹ ਤਾਂ ਬਣਾ ਦੇ।
ਬਣਾਉਂਦੀ ਜੀ, ਬਣਾਉਂਦੀ ਆ।
ਪਤਾ ਨਹੀਂ ਕਿਆ ਕਰੀ ਜਾਂਦੀ ਹੈ।
ਅੰਬੀਆਂ ਨੂੰ ਧੁੱਪਾਂ ਲਵਾ ਦੇਣੀ ਥੋੜ੍ਹਾ ਕੁ ਟਾਈਮ, ਸ਼ਾਮ ਨੂੰ ਆਪਾਂ ਇਹਦਾ ਅਚਾਰ ਪਾ ਦੇਣਾ ਜੀ। ਅਤੇ ਆਹ ਢੱਕਤੀਆਂ,
ਛੇਤੀ ਕਰ ਆ, ਬਾਅਦ ਚ ਕਰ ਲਈ। ਛੇਤੀ ਕਰ ਆ, ਬਾਅਦ ਚ ਕਰ ਲਈ।
ਆਹ ਢੱਕ ਦਿੱਤੀਆਂ ਮੈਂ। ਕਈ ਵਾਰੀ ਜਾਨਵਰ ਤੁਹਾਨੂੰ ਪਤਾ ਹੀ ਆ। ਅਤੇ ਆਹ ਅੰਬੀਆਂ ਸੁੱਕੇ ਤੋਂ ਬਾਅਦ 'ਚ ਇੱਦਾਂ ਦੀਆਂ ਹੋ ਗਈਆਂ। ਆਹ ਮਸਾਲੇ ਆਪਣੇ ਜੀ ਜਿਹੜੇ ਵਿੱਚ ਪੈਂਦੇ ਆ। ਤੇਲ ਦੀ ਬੋਤਲ ਲਿਆਂਦੀ ਸੀਗੀ ਅਸੀਂ ਘਾਣੀ ਕਢਾ ਕੇ, ਅਤੇ ਹੁਣ ਆਪਾਂ ਅਚਾਰ ਪਾਵਾਂਗੇ ਜੀ। ਆਹ ਦੇਖੋ, ਇੱਦਾਂ ਦਾ ਹੋ ਗਿਆ ਸਾਰਾ ਮਸਾਲਾ ਰਲਾ ਕੇ, ਤੇਲ ਤੂਲ ਪਾ ਕੇ। ਦੇਖਣ ਨੂੰ ਤਾਂ ਵਧੀਆ ਲੱਗਦਾ ਜੀ, ਦੇਖੋ ਕਿੱਦਾਂ ਦਾ ਹੁੰਦਾ ਜੀ। ਥੋੜ੍ਹਾ ਟਾਈਮ ਇਹਨੂੰ ਦੋ ਦਸ ਕੁ ਦਿਨ ਰੱਖ।